Before and after the video 5 ਕੁ ਮਿੰਟ ਦੀ ਹੈ, ਪ੍ਰੋਪਰ ਦੇਖ ਲਿਓ। ਜਿਹੜੇ ਦੋਸਤਾਂ ਨੇ ਆਪਣੀ ਗੱਡੀ ਨੂੰ ਸ਼ਾਈਨ ਦਿਵਾਉਣੀ ਹੋਵੇ, ceramic paint protection, nano graphene coating ਕਰਾਉਣੀ ਹੋਵੇ ਤਾਂ ਸਾਨੂੰ ਯਾਦ ਕਰ ਸਕਦੇ ਆ। ਫੋਰਚੂਨਰ ਆਈ ਜੀ, ਕਾਫੀ ਇਹਦੀ ਹਾਲਤ ਕਾਫੀ ਖਰਾਬ ਸੀ। ਹਾਰਡ ਵਾਟਰ ਹੈ ਜਿਹੜਾ ਉਹ ਖੂਬ ਸਾਰਾ ਫਸਿਆ ਹੋਇਆ ਸੀ। ਸੋ ਗੱਡੀ ਦੀ ਫੁਹਾਰ ਸ਼ੀਸ਼ਿਆਂ ਤੇ ਵੀ ਸੀ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੰਮ ਕਿਵੇਂ ਕਰਨਾ ਹੈ ਤੁਸੀਂ ਦੇਖ ਸਕਦੇ ਹੋ। ਸੋਇਲ ਮਾਰਕ, ਪੇਂਟ ਦੀ ਸ਼ਾਈਨ, ਸਾਰਾ ਕੁਝ ਆਪਾਂ ਇੱਕਦਮ ਪਰਫੈਕਟ ਕਰਾਂਗੇ। Preet Motors and Car Detailing. ਜਦੋਂ ਹਲਕੇ ਪੇਂਟ, ਹਲਕੇ ਪੇਂਟਰ ਤੇ ਹਲਕੀ ਕੰਪਾਊਂਡ ਹੁੰਦੀ ਹੈ ਨਾ ਜੀ, ਗੱਡੀ ਚਮਕਣ ਦੀ ਬਜਾਏ ਬੁਰੀ ਲੱਗਣ ਲੱਗ ਪੈਂਦੀ ਹੈ। ਇਹਦੀਆਂ ਲਾਈਟਾਂ ਆਪਾਂ ਸਭ ਕੁਝ ਡਿਟੇਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਐਜ ਟੂ ਐਜ ਜਿਹੜੀ ਡਸਟ ਸਸਤੀ ਵਾਸ਼ ਕਰਕੇ ਪ੍ਰੋਪਰ ਮਿੱਟੀ ਨਹੀਂ ਨਿਕਲੀ ਹੁੰਦੀ, ਉਹ ਆਪਾਂ ਕੱਢ ਰਹੇ ਹਾਂ। ਇਹ ਮਿੱਟੀ ਹੀ ਹੌਲੀ ਹੌਲੀ ਬਾਡੀ ਨੂੰ ਗਲਣਾ ਸ਼ੁਰੂ ਕਰ ਦਿੰਦੀ ਹੈ। ਅਕਸਰ ਦੋਸਤਾਂ ਦੀ ਸੋਚ ਇਹ ਹੁੰਦੀ ਹੈ ਵੀ ਯਾਰ ਪਾਣੀ ਮਰਵਾ ਲਓ, ਕੁਛ ਨਹੀਂ ਹੁੰਦਾ। ਪਰ ਦੋਸਤੋ, ਤੁਹਾਡੀ 50 ਲੱਖ ਵਾਲੀ ਗੱਡੀ ਬਹੁਤ ਜਲਦ ਖਰਾਬ ਹੋਣੀ ਸ਼ੁਰੂ ਹੋ ਜਾਊਗੀ ਜੇ ਤੁਸੀਂ ਪ੍ਰੋਪਰ ਇਹਨੂੰ ਵਾਸ਼ ਨਾ ਕਰਾਇਆ। ਸੋ ਆਪਾਂ ਇਹਨੂੰ ਕੱਟ ਐਂਡ ਪਾਲਿਸ਼ ਕਰਾਂਗੇ। ਇਹਦੀ ਸਰਫੇਸ ਦੀ ਜਿਹੜੀ ਸਮੂਥਨੈਸ ਹੈ ਉਹ ਵਾਪਸ ਲੈ ਕੇ ਆਵਾਂਗੇ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਫਿਰ ਦੋ ਵਾਰੀ ਤਾਂ ਇਹ ਵਾਸ਼ ਹੁੰਦੀ ਹੈ ਜੀ, ਐਜ ਟੂ ਐਜ ਜਿਹੜੀ ਇਹਦੇ ਅੰਦਰ ਕੰਪਾਊਂਡ ਫਸੀ ਹੁੰਦੀ ਹੈ, ਹਾਰਡ ਵਾਟਰ ਫਸਿਆ ਹੁੰਦਾ ਹੈ, ਉਹਨੂੰ ਕੰਪਲੀਟਲੀ ਕੱਢਿਆ ਜਾਂਦਾ ਹੈ। ਸੋ ਦੂਸਰੀ ਪਾਲਿਸ਼ ਤੇ ਕੱਟ ਤੇ ਸ਼ਾਈਨ, ਉਹ ਆਪਣਾ ਫਾਈਨਲ ਕੋਟ ਹੁੰਦਾ ਹੈ। ਗੱਡੀ ਰੈਡੀ ਹੋ ਚੁੱਕੀ ਹੈ। ਗੱਡੀ ਦੀ ਕੰਡੀਸ਼ਨ, ਲਾਈਟਾਂ ਦੀ ਕੰਡੀਸ਼ਨ, ਗੱਡੀ ਦੀ ਸ਼ਾਈਨ ਆਫਟਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਗੱਡੀ ਜਚ ਜੇ ਗਈ ਹੈ। ਤੁਸੀਂ ਵੀ ਅਗਰ ਗੱਡੀ ਜਚਾਉਣੀ ਹੈ, ਪਹੁੰਚਣਾ ਕਿੱਥੇ ਹੈ? Preet Motors and Car Detailing, Kotkapura bypass, Moga.
ਸ਼ਾਪ ਦਾ ਨੰਬਰ ਹੈ ਜੀ 80146 56000। ਜਿਹੜੇ ਦੋਸਤਾਂ ਨੇ ਗੱਡੀ ਵਾਸ਼ ਕਰਾਉਣੀ ਹੋਵੇ, ਪੇਂਟ ਪ੍ਰੋਟੈਕਸ਼ਨ ਕਰਾਉਣਾ ਹੋਵੇ ਤੇ ਸੋ ਤੁਸੀਂ ਯਾਦ ਕਰ ਸਕਦੇ ਆ। ਲਾਈਟਾਂ
ਰੀਅਰ ਦੀ ਕੰਡੀਸ਼ਨ ਵੇਖ ਕੇ ਤੁਸੀਂ ਦੱਸੋ ਕਿ ਮਜ਼ਾ ਤੁਹਾਨੂੰ ਕਿੰਨਾ ਆਇਆ। ਤੁਸੀਂ ਵੀ ਅਗਰ ਚਾਹੁੰਦੇ ਹੋ ਤੁਹਾਡੀ ਗੱਡੀ ਇਦਾਂ ਹੀ ਚਮਕੇ,
ਤੇ ਯਾਦ ਕਰ ਲਿਓ ਦੋਸਤੋ, Preet Motors and Car Detailing, Kot
bypass, Moga. Video ਚੰਗੀ ਲੱਗੀ, ਸ਼ੇਅਰ ਆਪਣੇ ਦੋਸਤਾਂ ਤੱਕ ਜ਼ਰੂਰ ਕਰਿਓ।
ਧੰਨਵਾਦ, ਸਤਿ ਸ਼੍ਰੀ ਅਕਾਲ।
Thank you.